ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਪਹੁੰਚੇ ਸੀ ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ, ਤੇ ਆਪਣੇ ਬਹੁਤ ਲੰਮੇ ਸਮੇਂ ਤੋਂ ਆਪਣੇ ਨਾਲ ਫੇਸਬੁੱਕ ਤੇ ਜੁੜੇ ਹੋਏ ਆਪਣੇ ਵੀਰ ਕਾਲਾ ਸੂਰਤੀਆ ਜੀ, ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ, ਨਾਲੇ ਦਿਖਾਵਾਂਗੇ ਵੀ ਉਹਨਾਂ ਨੇ ਘਰ ਦੇ ਵਿੱਚ ਕਿਵੇਂ ਹਰਿਆਲੀ ਬਣਾ ਕੇ ਰੱਖੀ ਹੋਈ ਹੈ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ।
ਹੋਰ ਠੀਕ ਠਾਕ?
ਵਧੀਆ ਜੀ।
ਰੂਹ ਖੁਸ਼ ਕਰਤੀ ਬਾਈ।
ਅੱਛਾ ਬਾਈ।
ਹਾਂ, ਮੈਂ ਪਹਿਲਾਂ ਦਰਸ਼ਨ ਤੁਹਾਡੇ ਫੇਸਬੁੱਕ ਤੇ ਕਰਦੇ ਸੀ ਤੇ ਮੈਨੂੰ ਐਂ ਲੱਗਿਆ ਵੀ ਯਾਰ ਮੈਂ ਪਹਿਲਾਂ ਕਿਉਂ ਨਹੀਂ ਭਰਾ ਨੂੰ ਮਿਲਿਆ। ਤੇ ਆਪਾਂ ਇੱਥੋਂ ਹੀ ਸ਼ੁਰੂਆਤ ਕਰਦੇ ਹਾਂ। ਆਹ ਮੈਨੂੰ ਲੱਗਦਾ ਪਹਿਲਿਆਂ ਦੇ ਵਿੱਚ ਲੱਗੇ ਹੋਈ ਆ ਨਾ ਡੇਕ?
ਹਾਂ, ਇਹ ਪਹਿਲਾਂ ਤੇ ਲੱਗੇ ਹੋਏ, ਪੁਰਾਣੇ ਲੱਗੇ ਹੋਏ ਨੇ।
ਅੱਛਾ, ਤੇ ਹੋਰ ਆਹ ਤੁਸੀਂ ਬਣ ਲਿਆ ਕੇ ਲਾਇਆ ਸੀ?
ਹਾਂ ਬਾਈ, ਬਣ ਲਾਇਆ ਵਾ।
ਠੀਕ ਹੈ। ਇਹ ਕਿੰਨੇ ਕੁ ਦਿਨ ਹੋ ਗਏ ਲਾਏ ਨੂੰ?
ਇਹਨੂੰ ਮੰਨ ਕੇ ਚੱਲੋ 2 ਕੁ ਮਹੀਨੇ ਹੋ ਗਏ ਲਾਏ।
2 ਮਹੀਨੇ।
ਹਾਂ।
ਤੇ ਇਹ ਫੁੱਟਿਆ ਹੋਣਾ?
ਹਾਂ, ਨਹੀਂ ਫੁੱਟ, ਹਾਂ ਬਸ ਇਹ ਫਟਾਰੇ ਦੀ ਚੱਲ ਪਈ ਹੁਣ, ਸਹੀ ਚੱਲ ਪਿਆ ਹੁਣ ਇਹ।
ਠੀਕ ਹੈ ਜੀ, ਠੀਕ ਹੈ।
ਹਾਂ, ਇਹ ਲਾਇਆ 2 ਮਹੀਨੇ ਪਹਿਲਾਂ ਦਾ ਗਾ ਤੇ ਵੀ ਪਾਣੀ ਪੂਣੀ ਦੀ ਇਹਨੂੰ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ।
ਅੱਛਾ, ਹੋਰ ਵੀ ਵਿਖਾਓ ਬਾਈ। ਆਹ ਅਮਰੂਦ ਲਾਤਾ।
ਹਾਂ, ਅਮਰੂਦ ਆ ਜੀ, ਇਹ ਵੀ ਪਹਿਲਾਂ ਦਾ ਲੱਗਿਆ, ਹੋ ਗਏ ਇਹਨੂੰ 3 ਸਾਲ।
ਅੱਛਾ ਅੱਛਾ ਜੀ।
ਨਾਸਪਤੀ ਆ ਗਈ ਜੀ।
ਠੀਕ ਹੈ ਜੀ।
ਠੀਕ ਹੈ, ਤੇ ਨਿੰਬੂ ਆ ਗਿਆ ਦੇਸੀ, ਜਿਹੜਾ ਬੀਜ ਤੋਂ ਉਗਰਾਇਆ ਆਪਾਂ।
ਅੱਛਾ ਅੱਛਾ।
ਹਾਂ, ਤੇ
ਅੱਛਾ, ਇਹਦੇ ਵਿੱਚ ਨਿੰਬੂ ਜਿਹੜੇ ਹੈਗੇ ਆ ਵੀ ਲੱਗਦੇ ਰਹਿੰਦੇ ਆ, ਵਧੀਆ ਵੱਡੇ ਨਿੰਬੂ ਲੱਗਦੇ
ਹਾਂ ਬਈ, ਆਹ ਦੇਖਾ ਹੁਣ ਫੁੱਲ ਚੱਕ ਛੱਡਿਆ, ਨਾਲੇ ਤਾਂ ਫਲ ਇਹਨੇ ਤੇ ਨਾਲੇ ਫਲ ਵੀ ਆ ਤਿਆਰ ਹੈ, ਨਿੰਬੂ ਵੀ ਤਿਆਰ ਹੈ ਇਹਦੇ।
ਠੀਕ ਹੈ।
ਹਾਂ, ਵੀ ਇਹਦੇ ਲੱਗੀ ਜਾਂਦੇ ਆ ਤੇ ਨਾਲ ਵੀ ਫਲਾਵਰਿੰਗ ਵੀ ਚੱਲੀ ਜਾਂਦੀ ਆ।
ਠੀਕ ਹੈ, ਠੀਕ ਹੈ। ਨਾਲ ਉਹ ਝੁਮਕਾ ਵੇਲ ਆ ਗਈ।
ਹਾਂ।
ਅੱਛਾ ਬਾਈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਤੁਸੀਂ ਆਪਦੇ ਘਰੇ ਤਾਂ ਲਾਉਂਦੇ ਹੀ ਲਾਉਂਦੇ ਹੋ।
ਹਾਂਜੀ।
ਵੀ ਪਿੰਡ ਦੇ ਵਿੱਚ ਵੀ ਲਾਉਂਦੇ ਹੋ?
ਹਾਂ ਬਈ, ਪਿੰਡ ਦੇ ਵਿੱਚ ਵੀ ਆਪਾਂ ਜਿਵੇਂ ਸ਼ਮਸ਼ਾਨ ਘਾਟ ਚ ਲਾਏ ਨਾ।
ਹਾਂਜੀ।
ਜਿਵੇਂ ਆਹ ਹੋ ਗਏ ਬੋਹੜ ਪਿੱਪਲ ਇੱਥੇ ਆਪਣੇ ਛੱਪੜਾਂ ਤੇ ਹੋ ਗਏ।
ਹਾਂਜੀ।
ਮੰਡੀ 'ਚ ਹੋ ਗਏ।
ਹਾਂਜੀ।
ਇੱਥੇ ਵੀ ਬਹੁਤ ਲਾਏ ਨਾ, ਵੀ ਤਿਆਰ ਵੀ ਕਰ ਛੱਡੇ ਨੇ ਆਪਾਂ।
ਹਾਂਜੀ।
ਕੋਈ ਐ ਨਹੀਂ ਗਾ ਵੀ ਆਪਾਂ ਆਪਦੇ ਘਰੇ ਘਰੇ ਹੀ ਲਾਉਂਦੇ ਆ। ਹੁਣ ਜਿਹੜੇ ਆਪਾਂ ਐਤਕੀ ਬੂਟੇ ਲੈ ਕੇ ਆਂਦੇ ਸੀ, ਉਹ ਘਰਾਂ 'ਚ ਵੰਡੇ ਆ। ਹੁਣ ਜਿਵੇਂ ਬੋਹੜ ਸੀ, ਬੋਹੜ ਆਪਣੇ ਇੱਥੇ ਤਕਰੀਬਨ ਸਾਰਾ ਵੀ ਸਾਰੇ ਘਰਾਂ ਨੇ ਲਾ ਲਿਆ ਆਪਦੇ।
ਅੱਛਾ, ਵੀ ਤੁਹਾਨੂੰ ਇਹ ਕਿੰਨੇ ਕੁ ਸਾਲਾਂ ਤੋਂ ਸ਼ੌਂਕ ਹੈ?
ਸ਼ੌਂਕ ਤਾਂ ਬਈ ਨਾ ਇੱਥੇ ਆਪਣੇ ਟੀਚਰ ਸੀਗੇ।
ਹਾਂਜੀ। ਉਹਨਾਂ ਦਾ ਨਾਮ ਵੀ ਲਓ।
ਸਰਦਾਰ ਬਚਿੱਤਰ ਸਿੰਘ।
ਹਾਂਜੀ।
ਠੀਕ ਹੈ, ਡਰਾਇੰਗ ਮਾਸਟਰ ਸੀ ਉਹ। ਉਹ ਸਕੂਲ 'ਚ ਸਾਥੋਂ ਕਰਵਾਉਂਦੇ ਹੁੰਦੇ ਸੀਗੇ ਲਾ ਲਓ ਫੁੱਲਾਂ ਫਾਲਾਂ ਦਾ ਤੇ ਬੂਟੇ ਲਾਉਣ ਦਾ ਉਹਨਾਂ ਨੂੰ ਸ਼ੌਂਕ ਸੀ।
ਜੀ।
ਬਸ ਉਸ ਤੋਂ ਬਾਅਦ ਸ਼ੌਂਕ ਪੈ ਗਿਆ ਆਪਾਂ ਨੂੰ।
ਅੱਛਾ ਅੱਛਾ ਜੀ।
ਹਾਂ, ਉਹ ਉਹਨਾਂ ਤੋਂ ਚੱਲਿਆ ਕੰਮ।
ਅੱਛਾ, ਵੀ ਹੁਣ ਤੁਸੀਂ ਸਾਰਾ ਹਨਾ ਆਹ।
ਹਾਂ, ਕੈਕਟਸ ਹੋ ਗਿਆ, ਆਹ ਹਾਰ ਸ਼ਿੰਗਾਰ ਹੋ ਗਿਆ।
ਕੈਕਟਸ ਦੀਆਂ ਵੀ ਕਾਫੀ ਪ੍ਰਜਾਤੀਆਂ ਹੋਣਗੀਆਂ ਤੁਹਾਡੇ ਏਰੀਏ 'ਚ ਹਨਾ?
ਹਾਂ ਬਾਈ, ਮੇਰੇ ਕੋਲ ਤਾਂ ਖੈਰ ਤਕਰੀਬਨ ਆਹੀ ਆ ਤੇ ਮੈਂ ਹੋਰ ਵੀ ਲਿਆ ਕੇ ਹੁਣ ਲਾਵਾਂ ਇਹ।
ਅੱਛਾ, ਹਾਰ ਸ਼ਿੰਗਾਰ ਆ ਗਿਆ। ਠੀਕ ਹੈ ਜੀ।
ਹਾਂ।
ਸਦਾ ਬਹਾਰ ਆ ਗਿਆ।
ਹਾਂ।
ਆਹ ਦੇਖੋ, ਆਹ ਬੇਲ ਜੀ ਤੇ ਬਹੁਤ ਵਧੀਆ ਫੁੱਲ ਲੱਗਦੇ ਆ ਨਾ ਛੋਟੇ ਛੋਟੇ।
ਬਾਈ, ਇਹ ਤਿੰਨ ਭਾਂਤੀ ਆ ਮੇਰੇ ਕੋਲ।
ਅੱਛਾ।
ਇੱਕ ਤਾਂ ਚਿੱਟੇ ਆਉਂਦੇ ਨੇ।
ਅੱਛਾ ਜੀ।
ਜਮਾ, ਤੇ ਇੱਕ ਥੋੜੇ ਜਿਹੇ ਵੀ ਜ਼ਿਆਦਾ ਡਾਰਕ 'ਚ ਆਉਂਦੇ ਨੇ, ਰੈੱਡ 'ਚ ਜਮਾ।
ਠੀਕ ਹੈ ਜੀ।
ਤੇ ਇੱਕ ਥੋੜ੍ਹੇ ਜਿਹੇ ਲਾਈਟ 'ਚ ਆਉਂਦੇ ਨੇ।
ਠੀਕ ਹੈ।
ਤੇ ਹਾਂ, ਬੋਗਨਵਿਲੀਆ ਆ ਗਈ ਬਈ।
ਆਹ ਬੋਗਨਵਿਲੀਆ ਆ ਗਈ। ਆਹ ਦੇਖੋ, ਆਹ ਸਾਰਾ, ਆਹ ਵੀ ਤੁਸੀਂ ਲਾਈ ਹੈ?
ਹਾਂ, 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 ਇਹ ਵੀ ਆਪਣੀ।
ਠੀਕ ਆ। ਆਹ ਦੇਖੋ ਜੀ, ਬਾਈ ਨੇ ਕਿੰਨਾ ਵਧੀਆ ਮੈਨੇਜ ਕਰਕੇ ਰੱਖਿਆ ਹੋਇਆ। ਨਾਲੇ ਇੱਕ ਗੱਲ ਆ, ਸਫਾਈ ਪੂਰੀ ਰੱਖੀ ਹੋਈ ਹੈ ਬਾਈ।
ਹਾਂ ਬਈ, ਸਫਾਈ ਤਾਂ ਫਿਰ ਹੈ ਨਾ ਵੀ।
ਤੁਹਾਨੂੰ ਐ ਨਹੀਂ ਕਹਿੰਦੇ ਵੀ ਯਾਰ ਆਹ ਕਿਵੇਂ ਜੇ ਵੀ ਸੱਪਾਂ ਦਾ ਘਰ ਬਣਾ ਛੱਡਿਆ?
ਨਾ ਬਾਈ, ਮੈਨੂੰ ਤਾਂ ਘਰੇ ਸਾਰੇ ਕਹਿ ਜਾਂਦੇ ਆ ਵੀ ਆਹ ਨਾ, ਆਹ ਨਾ ਪੱਟੀਂ।
ਅੱਛਾ ਜੀ।
ਮੇਰੀ ਮਾਂ ਵੀ, ਆਹ ਪਿੱਪਲ ਉੱਗ ਰਹੇ ਨੇ ਵਿੱਚ ਉਹ।
ਅੱਛਾ, ਕੇਲਾ ਲਾਤਾ ਹਨਾ?
ਹਾਂ, ਕੇਲਾ ਹੋ ਗਿਆ, ਆਹ ਪਿੱਪਲ ਆਪ ਉੱਗ ਰਿਹਾ ਹੈਗਾ, ਆਹ ਤੂਤ ਆ ਗਏ।
ਅੱਛਾ, ਵੀ ਤੁਸੀਂ ਇਹਨੂੰ ਜਿਵੇਂ ਉੱਗਿਆ ਹੋਇਆ ਵੀ ਇਹਨੂੰ ਕਿਤੇ ਹੋਰ ਲਾ ਦੋਗੇ, ਪਰ ਪੱਟਦੇ ਨਹੀਂ?
ਨਾ, ਨਾ, ਪੱਟਦੇ ਨਹੀਂ ਬਈ, ਤਿਆਰ ਕਰਕੇ।
ਸ਼ਹਿਤੂਤ ਆ ਗਿਆ।
ਹਾਂਜੀ।
ਠੀਕ ਆ।
ਚਾਰ ਕਲਮਾਂ ਲਾਈਆਂ ਸੀ, ਚਾਰੇ ਤਿਆਰ ਹੋ ਗਈਆਂ ਜੀ।
ਠੀਕ ਆ ਵੀਰੇ। ਤੇ ਨਾਲ ਆਪਣੇ ਦੇਖੋ ਗੰਨੇ ਆ ਗਏ ਹਨਾ।
ਹਾਂ।
ਇੱਕ ਤੁਸੀਂ ਨਾ ਨਾਲ ਲੱਗਦੇ ਹੱਥ ਜਿਹੜੀ ਬੇਰੀ ਹੁੰਦੀ ਆ।
ਉਹ ਬੇਰੀ ਲਾ ਛੱਡੀ ਆ ਦੇਸੀ ਬਈ।
ਹਾਂ, ਬੇਰੀ ਦੇਸੀ ਲਾਤੀ। ਹੁਣ ਇਹ ਇਹਨਾਂ ਦਾ ਮਟੀਰੀਅਲ ਹੋ ਗਿਆ ਵੀ ਜਿਹੜੇ ਹਰ ਸਾਲ ਆਇਆ ਕਰਨਗੇ।
ਹਾਂ, ਹਾਂ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਆਹ ਬਦਾਮ ਆ ਗਿਆ, ਬਦਾਮ ਵੀ ਲੱਗੇ ਸੀ ਬਈ ਐਤਕੀਂ।
ਅੱਛਾ, ਅੱਛਾ।
ਹਾਂ, ਇਹਨਾਂ ਤੇ।
ਆਹ ਦੇਖੋ।
ਆਹ ਜੋੜ ਤੋੜ ਆ ਗਿਆ।
ਅਮਰੂਦ ਵੀ ਲਾਤਾ।
ਹਾਂ, ਅਮਰੂਦ ਵੀ ਲਾਤਾ, ਉਹ ਦੇਸੀ ਬੇਰੀ ਆ ਗਈ। ਆਹ ਆ ਗਿਆ ਉਹ, ਉਹ ਪਿੱਪਲ ਲਾ ਛੱਡਿਆ ਗਮਲੇ 'ਚ ਬਈ।
ਅੱਛਾ, ਅੱਛਾ। ਹਾਂ। ਠੀਕ ਹੈ, ਠੀਕ ਆ। ਆਹ ਦੇਖੋ, ਕੋਈ ਵੀ ਅੰਗੂਰਾਂ ਦੀ ਵੇਲ ਆ ਗਈ ਹੈ ਨਾ, ਬੜਾ ਵਧੀਆ ਹੈ ਬਾਈ। ਆ ਦੋਸਤੋ ਦੇਖੋ, ਬੜੀ ਵਧੀਆ ਚੀਜ਼ ਬਣਾਈ ਹੋਈ ਆ। ਉਹ ਪਿੱਪਲ ਪਿਆ?
ਹਾਂ ਬਈ, ਪਿੱਪਲ ਤਿੰਨ ਪਏ ਨੇ, ਇੱਕ ਉਹ ਉੱਗ ਰਿਹਾ, ਪਿੱਪਲ ਵੱਡਾ ਹੋ ਰਿਹਾ ਹੈਗਾ।
ਅੱਛਾ।
ਹਾਂ।
ਆਹ ਵੇਲ ਬਹੁਤ ਵਧੀਆ ਹੈ ਨਾ।
ਇਹ ਵੀ ਬਈ ਤਿੰਨ ਭੰਤੀ ਆਪਣੇ ਕੋਲ।
ਅੱਛਾ ਜੀ।
ਹਾਂ।
ਇੱਕ ਚਿੱਟੀ ਹੋਊ ਹੈ ਨਾ?
ਹਾਂ, ਤਿੰਨ ਭੰਤੀਆਂ ਹੋਰ ਐ, ਦੂਆ ਚਾਰ ਹੋ ਗਈਆਂ।
ਅੱਛਾ।
ਹਾਂ।
ਇਹ ਬਹੁਤ ਵਧੀਆ।
ਹਾਂ, ਇਹ ਅਗਰਾ ਛੱਡੀ ਆਪਾਂ, ਇਹ ਵੀ ਉਹ।
ਇਹ ਕਿੰਨੇ ਕੁ ਦਿਨਾਂ ਬਾਅਦ ਸਫਾਈ ਕਰ ਦਿੰਦੇ ਵੀਰੇ?
ਬਈ ਬਸ ਮੰਨ ਕੇ ਚੱਲੋ ਵੀ ਮਹੀਨਾ, 20 ਦਿਨਾਂ ਬਾਅਦ, 10 ਦਿਨਾਂ ਬਾਅਦ, ਜਦੋਂ ਵੀ ਟਾਈਮ ਲੱਗਦਾ, ਘੰਟਾ 2 ਘੰਟੇ ਜਦੋਂ ਟਾਈਮ ਲੱਗਦਾ, ਤੜਕੇ ਵੀ ਲਾਉਣੇ ਹੁੰਦੇ ਆ ਇਹਦੇ ਤੇ ਆਪਾਂ। ਤੇ ਉਹ ਤਾਂ ਟਾਈਮ ਪਾਸ ਹੋ ਜਾਂਦਾ ਵਧੀਆ, ਚੁਗਲੀ ਨਿੰਦਾ ਤੋਂ ਬਚ ਰਹਿੰਦੇ ਆ ਕੋਈ ਉਹ ਆ।
ਕਿਆ ਬਾਤ ਹੈ।
ਇਹਦੇ ਵਿੱਚ ਬਾਈ ਬਹੁਤ ਆ ਚਿੜੀਆਂ ਦੇ ਆਲ੍ਹਣੇ।
ਅੱਛਾ ਜੀ।
ਇਹਦੇ ਕਰਕੇ ਨਹੀਂ ਮੈਂ ਇਹਨੂੰ ਛੇੜਾ ਛੇੜੀ ਕਰੀ ਇਹਦੀ।
ਠੀਕ ਹੈ ਜੀ।
ਇਹ ਤਾਂ ਮੰਨ ਕੇ ਚੱਲੋ ਫਿਕਸ ਦੀ ਕਿਸਮ ਹੀ ਆ।
ਹਾਂ, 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 ਹਾਂ।
ਹਾਂ। ਅੰਬ ਲੱਗੇ ਸੀ ਬਹੁਤ ਵੱਡੇ ਵੱਡੇ ਬਈ ਇਹਦੇ।
ਅੱਛਾ, ਅੱਛਾ।
ਹਾਂ, ਲਾਸਟ ਕੱਲ੍ਹ ਹੀ ਟੁੱਟਿਆ ਗਿਆ ਇਹਦੇ ਤੇ।
ਠੀਕ ਹੈ, ਠੀਕ ਹੈ।
ਹਾਂ, ਬਹੁਤ।
ਕਿਆ ਬਾਤ ਹੈ।
ਇੱਕ ਆਹ ਦੇਸੀ ਮਖਿਆਲ ਆ, ਇਹ ਰੱਖਿਆ ਹੋਇਆ ਸਪੈਸ਼ਲ।
ਅੱਛਾ, ਅੱਛਾ।
ਹਾਂ, ਇਹਦੇ ਵਿੱਚ ਉਹ ਆ, ਉਹ ਸੀ, ਰੱਖਿਆ ਹੋਇਆ ਸਪੈਸ਼ਲ।
ਠੀਕ ਹੈ। ਦੇਸੀ ਮਖਿਆਲ ਦੇਖ ਲਓ, ਹਨਾ।
ਹਾਂ, ਆਹ ਸੀ।
ਨਹੀਂ ਕਾਲੇ, ਘਰ ਦੇ ਤੇ ਚਲੋ ਤੁਹਾਡਾ ਸਾਥ ਦਿੰਦੇ ਆ, ਹੋਰ ਰਿਸ਼ਤੇਦਾਰ ਕੋਈ ਹੋਰ ਬੰਦੇ?
ਰਿਸ਼ਤੇਦਾਰ ਵੀ ਬਹੁਤ ਲੈ ਕੇ ਜਾਂਦੇ ਆ ਬੂਟੇ।
ਅੱਛਾ ਜੀ।
ਜਿੰਨੇ ਆਉਂਦੇ ਆ ਸਾਰੇ ਲੈ ਕੇ ਹੀ ਜਾਂਦੇ।
ਅੱਛਾ, ਵੀ ਤੁਸੀਂ ਕਲਮਾਂ ਉਗਾਤੀਆਂ, ਕੋਈ ਬੀਜ ਚੋਂ ਉਗਾ ਲਈ, ਕੋਈ ਕਿਵੇਂ ਵੀ
ਤਿਆਰ ਕਰੀ ਜਾਂਦਾ। ਹਾਂ, ਜਿਵੇਂ ਵੀ ਕਿਸੇ ਨੂੰ ਮਤਲਬ ਜ਼ਰੂਰਤ ਹੁੰਦੀ ਹੈ, ਲੈ ਜਾਂਦਾ ਹੈਗਾ।
ਇੱਧਰ ਵੀ ਪਿੱਪਲ ਖੜਾ ਹੈ ਨਾ?
ਹਾਂ, ਪਿੱਪਲ ਆ ਬਹੁਤ ਵੱਡਾ ਹੋ ਰਿਹਾ ਬਾਈ।
ਠੀਕ ਹੈ। ਅੱਜ ਦਾ ਦਿਨ ਤਾਂ ਸਫਲ ਕਰਤਾ ਮੇਰਾ। ਤੇ ਉੱਪਰ ਚੱਲੀਏ ਬਾਈ?
ਆ ਜਾਓ।
ਚਲੋ ਜੀ ਦੋਸਤੋ, ਆਪਾਂ ਹੁਣ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ।
ਪਹਿਲਾਂ ਵੀ ਉੱਪਰ ਹੀ ਸੀ ਮੇਰੇ ਕੋਲ ਸਾਰੇ ਦਰਖਤ।
ਅੱਛਾ, ਅੱਛਾ, ਅੱਛਾ।
ਜਗ੍ਹਾ ਦੀ ਕਮੀ ਸੀ ਹੁਣ।
ਚਾਂਦਨੀ।
ਹਾਂ, ਹਾਂ।
ਕਿਆ ਬਾਤ ਹੈ। ਚਲੋ, ਹੁਣ ਆ ਗਏ ਬਾਈ ਦੀ ਛੱਤ ਤੇ। ਤੇ ਬਾਈ ਅਸਲ ਵਿੱਚ ਨਾ ਖੇਤੀ ਕਰਨ ਦੇ ਨਾਲ ਨਾਲ, ਤੁਸੀਂ ਦੇਖੋ ਵੀ ਖੇਤੀ ਦਾ ਕੰਮ ਸਭ ਤੋਂ ਵੱਡਾ ਹੁੰਦਾ, ਖੇਤੀ ਕਰਨ ਦੇ ਨਾਲ ਨਾਲ ਵੀ ਇਹ ਬੂਟਿਆਂ ਦੀ, ਪੰਛੀਆਂ ਦਾ ਖਿਆਲ ਰੱਖਦੇ ਆ। ਆਹ ਦੇਖੋ, ਆਹ ਘੜਾ ਲਾਇਆ ਹੋਇਆ ਤੇ ਨਾਲ ਆਹ ਦੇਖੋ ਫੁੱਲ ਬੂਟੇ। ਨਹੀਂ, ਅਗਲਾ ਕਹਿੰਦਾ ਸਾਡੇ ਕੋਲ ਸਮਾਂ ਨਹੀਂ ਹੈਗਾ। ਆਹ ਗਿਟਾਰਾਂ ਨਿਕਲ ਕੇ ਗਈਆਂ ਨੇ, ਬਾਈ ਨੇ ਘਰੇ ਹੀ ਤਿਆਰ ਕਰਾਏ ਆ। ਦੇਖੋ, ਆਹ ਦੇਖੋ ਕਿੰਨਾ ਵਧੀਆ ਹਰਾ ਭਰਾ ਕੀਤਾ ਹੋਇਆ ਘਰ। ਕਰੇਲੇ ਵੀ ਚਾੜ੍ਹਤੇ ਹੈ?
ਹਾਂ ਬਾਈ, ਕਰੇਲੇ।
ਕੋਠੇ ਤੇ ਕਰੇਲਾ ਚਾੜ੍ਹਤਾ। ਆਹ ਦੇਖੋ, ਦੇਖੋ।
ਉੱਤੇ ਵੀ ਲਾਏ ਹੋਏ ਨੇ ਬਾਈ।
ਅੱਛਾ, ਇਦੂੰ ਵੀ ਉੱਪਰ?
ਹਾਂ, ਟੈਂਕੀ ਤੇ ਲਾਏ ਹੋਏ ਨੇ।
ਕਿਆ ਬਾਤ ਹੈ। ਆਹ ਦੇਖੋ, ਪਾਮ ਵੀ ਆ ਗਿਆ ਉੱਪਰ ਤੱਕ। ਚਲੋ, ਉੱਪਰ ਵੀ ਦੇਖਦੇ ਹਾਂ। ਹੁਣ ਤੱਕ ਕਿੰਨੇ ਕੁ ਬੂਟੇ ਲਾਤੇ ਹੋਣਗੇ ਬਾਈ ਲੋਕਾਂ ਦੇ ਘਰਾਂ 'ਚ ਲਾ ਲਓ ਤੇ ਹੋਰ?
ਬਾਈ, ਗਿਣਤੀ ਤਾਂ ਕੋਈ ਹੈ ਨਹੀਂ, ਮੇਰੇ ਹਿਸਾਬ ਨਾਲ ਹਜ਼ਾਰਾਂ ਦੇ ਹਿਸਾਬ ਨਾਲ ਹੀ ਲੱਗ ਗਏ ਹੋਣਗੇ।
ਅੱਛਾ।
ਹਾਂ ਵੀ, ਊਂ ਵੀ ਲੈ ਜਾਂਦੇ ਨੇ, ਲਿਆ ਕੇ ਵੰਡਦੇ ਵੀ ਆ ਲਾ ਲਓ। ਤੇ ਊਂ ਵੀ ਲਾਈ ਜਾਂਦੇ ਆ ਲਾ ਲਓ ਵੀ ਜਿੱਥੇ ਜਗ੍ਹਾ ਮਿਲਦੀ ਉੱਥੇ ਹੀ ਲਾ ਦਿੰਦੇ ਆ।
ਅੱਛਾ, ਅੱਛਾ।
ਬਾਕੀ ਨਰਸਰੀਆਂ ਚੋਂ ਜਿਹੜੇ ਲਿਆਉਂਦੇ ਆ ਮੁੱਲ, ਹਾਂਜੀ। ਉਹ ਵੀ ਨਾਲ ਹੀ ਲੈ ਕੇ ਜਾਂਦੇ ਨੇ, ਮੈਨੂੰ ਤਕਰੀਬਨ ਹੀ ਲਾ ਲਾ।
ਠੀਕ ਹੈ,
ਕੋਈ ਉਹ ਆ ਲਿਆਉਣੇ ਆ ਕਿਸੇ ਨੇ।
ਠੀਕ ਹੈ।
ਲੈ ਕੇ ਆਏ ਸੀ ਬੰਦੇ ਤੋਂ ਆਪਾਂ।
ਅੱਛਾ, ਅੱਛਾ ਵੀਰੇ।
ਹਾਂ।
ਆਹ ਥੋੜ੍ਹਾ